ਸ੍ਰੀ ਨਾਨਕਮਤਾ ਸਾਹਿਬ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਇਹ ਪੁਰਾਤਨ ਪਿੱਪਲ ਜੋ ਸਿੱਧਾਂ ਨੇ ਹਵਾ 'ਚ ਉਡਾਇਆ ਸੀ ਆਪਣੀ ਸਿੱਧੀ ਬਲ ਦੇ ਨਾਲ, ਸਤਿਗੁਰੂ ਜੀ ਨੇ ਪੰਜਾ ਲਾ ਕੇ ਇਹਨੂੰ ਰੋਕਿਆ ਸੀ। ਫਿਰ ਛੇਵੇਂ ਪਾਤਸ਼ਾਹ ਦੇ ਸਮੇਂ ਸਿੱਧਾਂ ਨੇ ਫੇਰ ਅੱਗ ਲਾ ਕੇ ਪਿੱਪਲ ਨੂੰ ਸਾੜਿਆ। ਭਾਈ ਅਲਮਸਤ ਸਾਧੂ, ਉਦਾਸੀ ਸਾਧੂ ਇੱਥੇ ਆਏ ਸੀ। ਉਹਨਾਂ ਨੇ ਜਦੋਂ ਵੇਖਿਆ, ਸਿੱਧਾਂ ਨੇ ਉਹਨਾਂ ਨਾਲ ਬੜੀ ਈਰਖਾ ਕੀਤੀ। ਛੇਵੇਂ ਪਾਤਸ਼ਾਹ ਨੂੰ ਯਾਦ ਕੀਤਾ ਭਾਈ ਅਲਮਸਤ ਜੀ ਨੇ। ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਥੇ ਆਏ, ਸਿੱਧਾਂ ਨੂੰ ਇੱਥੋਂ ਭਜਾਇਆ, ਜਲ ਵਿੱਚ ਕੇਸਰ ਪਾ ਕੇ ਪਿੱਪਲ ਦੇ ਉੱਤੇ ਛਟ ਛਿੜਕਾਅ ਕੀਤਾ, ਪਿੱਪਲ ਨੂੰ ਹਰਿਆਂ ਭਰਿਆਂ ਕੀਤਾ। ਇਹ ਪੁਰਾਤਨ ਮਹਾਰਾਜ ਸਾਹਿਬ ਦੀ ਛੋਹ ਪ੍ਰਾਪਤ ਪਿੱਪਲ ਔਰ ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ। ਇਹ ਮੀਰ ਪੀਰੀ ਦੇ ਦੋ ਨਿਸ਼ਾਨ ਸਾਹਿਬ ਝੂਲ ਰਹੇ ਆ। ਸ੍ਰੀ ਨਾਨਕਮਤਾ ਸਾਹਿਬ, ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ, ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ।